ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। Dosto Is Video ਵਿੱਚ ਜਿਹੜੀ ਆਪਾਂ ਗੱਲ ਕਰਾਂਗੇ, ਇਹ ਹੈਗੀ ਦੋਸਤੋ ਮਾਨਸਾ ਕੋਰਟ ਦੇ ਵਿੱਚ ਜਿਹੜੀਆਂ ਪਹਿਲਾਂ ਪੋਸਟਾਂ ਭਰੀਆਂ ਸੀ, ਉਹਨਾਂ ਦਾ ਕੀ ਹੈ ਹੁਣ ਇੰਟਰਵਿਊ ਜਿਹੜਾ ਹੋਣਾਗਾ, ਠੀਕ ਹੈ ਜੀ। ਤਾਂ ਉਹ ਇੰਟਰਵਿਊ ਲਿਸਟ ਜਿਹੜੀ ਤੁਸੀਂ ਕਿਸ ਤਰ੍ਹਾਂ ਦੇਖੋਗੇ, ਉਹਦੇ ਲਈ ਸਭ ਤੋਂ ਪਹਿਲਾਂ ਗੂਗਲ ਤੇ ਆ ਜਾਣਾ, ਇੱਥੇ ਸਰਚ ਕਰੋਗੇ sarkariposta.com, ਠੀਕ ਹੈ ਜੀ। ਤਾਂ ਇੱਥੇ ਤੁਸੀਂ ਸਰਚ ਕਰੋਗੇ sarkariposta.com। Search ਕਰਨ ਤੋਂ ਬਾਅਦ ਇੱਥੇ ਕਲਿੱਕ ਕਰੋਗੇ ਜੀ। ਇਸ ਤੇ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਦੇਖੋ ਬ੍ਰੇਕਿੰਗ ਨਿਊਜ਼ ਜਿਵੇਂ ਆ ਰਹੀ ਹੈ ਲਿਸਟ, ਤੇ ਕਲਿੱਕ ਕਰੋਗੇ। ਜੇਕਰ ਤੁਹਾਨੂੰ ਇੱਥੇ ਨਹੀਂ ਮਿਲਦੀ ਇਹ ਪੋਸਟ, ਤਾਂ ਤੁਸੀਂ ਨੀਚੇ ਆ ਕੇ ਵੀ ਚੈੱਕ ਕਰ ਸਕਦੇ ਹੋਗੇ, ਉਹਦੇ ਤੁਹਾਨੂੰ ਐਡਮਿਟ ਕਾਰਡ ਦੇ ਸੈਕਸ਼ਨ ਜਾ ਕੇ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਇੱਥੇ ਤੁਸੀਂ ਪਹਿਲਾਂ ਦੇਖੋਗੇ ਕਿ 8ਵੀਂ ਪਾਸ ਜਿਹੜੀਆਂ ਪੋਸਟਾਂ ਨਿਕਲੀਆਂ ਸੀ ਜੀ, ਟੋਟਲ ਪੋਸਟਾਂ ਸਨ ਉਹ 8, ਠੀਕ ਹੈ, ਜਿਹਦਾ ਇੰਟਰਵਿਊ ਹੋਣਾ ਚੱਲ ਰਿਹਾ ਹੈਗਾ, ਯਾਨੀ ਕਿ ਇਸ ਮਹੀਨੇ ਦੇ ਜਿਹੜਾ ਇੰਟਰਵਿਊ ਹੋਣਾਗਾ ਦੋਸਤੋ। ਤੇ ਆਪਾਂ ਚੱਲਦੇ ਆਂਗੇ ਆਫੀਸ਼ੀਅਲ ਵੈਬਸਾਈਟ ਤੇ, ਜੋ ਡਿਸਟ੍ਰਿਕਟ ਕੋਰਟ ਦੀ ਆਫੀਸ਼ੀਅਲ ਵੈਬਸਾਈਟ ਤੇ ਆਪਾਂ ਆ ਚੁੱਕੇ ਆਂਗੇ। ਤਾਂ ਇੱਥੇ ਤੁਸੀਂ ਨੋਟਿਸ ਰਿਕਰੂਟਮੈਂਟ 'ਚ ਜਾਣਾ ਜੀ। ਇੱਥੇ ਤੁਸੀਂ ਚੈੱਕ ਕਰੋਗੇ ਜੋ ਆ ਦੇਖੋ ਪਬਲਿਕ ਨੋਟਿਸ ਤੇ ਕਲਿੱਕ ਕਰਾਂਗੇ ਆਪਾਂ। ਇਹ ਹੁਣ ਆਪਾਂ ਨੇ ਆਫੀਸ਼ੀਅਲ ਨੋਟੀਫਿਕੇਸ਼ਨ ਡਾਊਨਲੋਡ ਕਰ ਲਿਆ ਜੀ। ਟੋਟਲ 8 ਪੋਸਟਾਂ ਸਨ ਜੀ। ਆ ਦੇਖੋ, ਹੁਣ ਜਿਹੜਾ ਇਹ ਇੰਟਰਵਿਊ ਹੋਣਾ ਜੀ, ਅਲਫਾਬੈਟਿਕ ਦੇ ਨਾਮ ਦੇ ਅਕੋਰਡਿੰਗ ਹੋਣਾ ਤੁਹਾਡਾ। ਗੱਲ ਕਰੀਏ ਅਲਫਾਬੈਟਿਕ ਦੇ ਵਿੱਚ ਨਾਮ ਜਿਹਨਾਂ ਦਾ ਵੀ A ਤੋਂ ਲੈ ਕੇ D ਦੇ ਵਿੱਚ ਆਉਂਦਾ, ਜਿੰਨਾ ਵੀ ਕੈਂਡੀਡੇਟ ਦਾ ਨਾਮ ਜੀ A ਤੋਂ ਲੈ ਕੇ D series ਦੇ ਵਿੱਚ ਆਉਂਦਾ ਗਾ, ਯਾਨੀ ਕਿ ਠੀਕ ਹੈ ਜੀ, ਜਿਨ੍ਹਾਂ ਦਾ ਨਾਮ ਯਾਨੀ ਕਿ A ਤੋਂ ਲੈ ਕੇ D ਦੇ ਵਿੱਚ ਨਾਮ ਪੈਂਦਾ ਗਾ, ਉਹ ਕੈਂਡੀਡੇਟ ਜੀ 27/1/2025 ਨੂੰ ਇੰਟਰਵਿਊ ਲਈ ਜਾਣਗੇ, ਠੀਕ ਹੈ ਜੀ। ਹੁਣ ਤੁਹਾਨੂੰ ਦੱਸ ਦਿਆਂ ਜਿਹੜਾ ਇੰਟਰਵਿਊ ਹੋਣਾਗਾ ਜੀ, ਉਹ ਕਿੱਥੇ ਹੋਣਾਗਾ ਦੋਸਤੋ। ਇਹ ਜਿਹੜਾ ਇੰਟਰਵਿਊ ਹੋਣਾ ਕੋਰਟ ਕੰਪਲੈਕਸ ਤੇ ਹੋਣਾ, ਯਾਨੀ ਕਿ ATR centre court complex ਹੋਣਾ, ਜਿਹਦੇ ਵਿੱਚ ਤੁਸੀਂ ਨੇ ਕਿ ਤਕਰੀਬਨ 9 ਵਜੇ ਜੀ ਸਵੇਰੇ ਪਹੁੰਚ ਜਾਣਾ ਜੀ। ਆਪਣੇ ਸਾਰੇ ਓਰੀਜਨਲ ਡਾਕੂਮੈਂਟ ਵਿਦ ਫੋਟੋ ਕਾਪੀਆਂ ਨਾਲ ਲੈ ਕੇ ਜਾਣੀਆਂ ਨੇ, ਠੀਕ ਹੈ ਜੀ, ਤੇ ਬਿਲਕੁਲ ਸਿੰਪਲ ਦੇ ਤੌਰ ਤੇ ਜਾਣਾ ਗਾ। ਹੁਣ ਤੁਹਾਨੂੰ ਦੱਸ ਦਈਏ ਕਿ ਜਿਹੜਾ ਇੰਟਰਵਿਊ ਆ ਵੀ ਜਿਨ੍ਹਾਂ ਦਾ ਵੀ ਨਾਮ A ਤੋਂ ਲੈ ਕੇ D ਦੇ ਵਿੱਚ ਆਉਂਦਾ ਗਾ, ਠੀਕ ਹੈ ਜੀ, ਇੰਗਲਿਸ਼ ਦੇ A ਤੋਂ ਲੈ ਕੇ D। ਉਸ ਤੋਂ ਬਾਅਦ ਗੱਲ ਕਰੀਏ ਜਿਨ੍ਹਾਂ ਦਾ ਨਾਮ E ਤੋਂ ਲੈ ਕੇ J ਦੇ ਵਿੱਚ ਆਉਂਦਾ ਜਾਂ ਉਹ ਕੈਂਡੀਡੇਟ ਦਾ ਇੰਟਰਵਿਊ ਹੋਣਾ ਜੀ, ਉਹ 28 ਨੂੰ ਹੋਣਾਗਾ, 28/1/2025 ਨੂੰ, ਠੀਕ ਹੈ ਜੀ। ਇਸੇ ਤਰ੍ਹਾਂ ਜੇ ਗੱਲ ਕਰੀਏ ਨੈਕਸਟ ਜੀ, ਤਾਂ ਜਿੰਨਾ ਵੀ ਕੈਂਡੀਡੇਟ ਦਾ ਨਾਮ K ਤੋਂ ਲੈ ਕੇ N ਦੇ ਵਿੱਚ ਆਉਂਦਾ, ਤਾਂ ਉਹਨਾਂ ਦਾ ਜਿਹੜਾ ਇੰਟਰਵਿਊ ਹੋਣਾ ਜੀ 29/1/2025 ਨੂੰ ਹੋਣਾ, ਠੀਕ ਹੈ ਜੀ। ਤਾਂ ਜਿਨ੍ਹਾਂ ਦਾ ਵੀ ਨਾਮ K ਤੋਂ ਲੈ ਕੇ N ਦੇ ਵਿਚਕਾਰ ਆਉਂਦਾ, ਤਾਂ ਉਹਨਾਂ ਦਾ ਜਿਹੜਾ ਇੰਟਰਵਿਊ ਹੋਣਾ ਜੀ ਉਹ 29 ਦਾ ਹੋਣਾ। ਇਸੇ ਤਰ੍ਹਾਂ ਜਿਨ੍ਹਾਂ ਦਾ ਨਾਮ O ਤੋਂ ਲੈ ਕੇ ਜੀ R ਦੇ ਵਿੱਚ ਆਉਂਦਾ ਗਾ, ਤਾਂ ਉਹਨਾਂ ਦਾ ਜਿਹੜਾ ਇੰਟਰਵਿਊ ਹੋਣਾ ਗਾ 30 ਨੂੰ ਹੋਣਾ ਜੀ, ਠੀਕ ਹੈ। ਉਹ 30 ਤਰੀਕ ਨੂੰ ਆਪਣਾ ਜਿਹੜਾ ਇੰਟਰਵਿਊ ਤੇ ਜੋ ਐਡਰੈਸ ਤੁਹਾਨੂੰ ਦੱਸਿਆ ਜੀ, ਇੱਥੇ ATR centre Mansa ਤੁਸੀਂ ਜਾ ਸਕਦੇ ਹੋਗੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਜਿਹਨਾਂ ਦਾ ਨਾਮ S ਤੋਂ ਲੈ ਕੇ Z ਦੇ ਵਿੱਚ ਆਉਂਦਾ ਜਿਹੜੀ, ਉਹਨਾਂ ਦਾ ਜਿਹੜਾ ਇੰਟਰਵਿਊ ਹੋਣਾ ਜੀ, ਉਹ ਹੋਣਾ ਜੀ 31/1/2025।
ਠੀਕ ਹੈ ਜੀ। ਤਾਂ ਜੇ ਤੁਹਾਨੂੰ ਦੋਸਤੋ ਗੱਲ ਕਰੀਏ, ਅੱਜ ਹੋ ਗਈ ਤਰੀਕ 22, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ 22 ਤਰੀਕ ਹੋ ਚੁੱਕੀ ਆ ਤੇ 27 ਤਰੀਕ ਦਾ ਇੰਟਰਵਿਊ ਆ। ਤਾਂ ਤੁਸੀਂ ਜੀ ਜਿਹੜੀ ਆਫੀਸ਼ੀਅਲ ਵੈਬਸਾਈਟ ਆ ਜੀ ਡਿਸਟ੍ਰਿਕਟ ਕੋਰਟ ਮਾਨਸਾ ਦੀ, ਇਸ ਨੂੰ ਪ੍ਰੋਪਰ ਚੈੱਕ ਵੀ ਕਰਦੇ ਰਹੋ। ਕਈ ਵਾਰ 2 ਦਿਨ ਪਹਿਲਾਂ ਤੁਹਾਡਾ ਰੋਲ ਨੰਬਰ ਲਿਸਟ ਦੀ ਲਿਸਟ ਵਗੈਰਾ ਪਾ ਦਿੰਦੇ ਨੇ ਜੀ, ਠੀਕ ਹੈ ਜੀ। ਬਾਕੀ ਜੇ ਕੋਈ ਇਸ ਤਰ੍ਹਾਂ ਕੋਈ ਲਿਸਟ ਆਈ, ਆਪਾਂ ਵੀ ਤੁਹਾਨੂੰ ਅਪਡੇਟ ਕਰਾਂਗੇ। ਤਾਂ ਫਿਲਹਾਲ ਜਿਹੜਾ ਇਹ ਦੇਖੋ ਇੰਟਰਵਿਊ ਹੋਣਾ ਇਸ ਸ਼ਡਿਊਲ 'ਚ ਹੈਗੀ ਹੈਗਾ, ਠੀਕ ਹੈ ਜੀ। ਕੋਈ ਹੋਰ ਕੋਈ ਅਪਡੇਸ਼ਨ ਆਈ ਤਾਂ ਸਾਡੇ ਚੈਨਲ ਨਾਲ ਤੁਸੀਂ ਜੁੜ ਜਾਓ ਜੀ, ਜਿਹਦੇ ਅਸੀਂ ਡੇਲੀ ਪੋਸਟ ਐਂਡ ਜਾਣਕਾਰੀ ਲੈ ਕੇ ਆਉਂਦੇ। ਨਾਲ ਹੀ ਸਾਡੇ ਕੀ WhatsApp channel ਨਾਲ ਤੁਸੀਂ ਜੁੜ ਸਕਦੇ ਹੋਗੇ। ਉਹ ਕਿਵੇਂ ਜੁੜੋਗੇ? ਉਸ ਦੇ ਲਈ ਤੁਹਾਨੂੰ ਇੱਕ ਲਿੰਕ ਮਿਲ ਜੂ ਡਿਸਕ੍ਰਿਪਸ਼ਨ ਨੀਚੇ, ਉਸੇ ਡਾਊਨਲੋਡ ਕਰ ਲਓ, ਜਾਂ ਤੁਸੀਂ ਹੋਮ ਤੇ ਜਾਓਗੇ ਵੈਬਸਾਈਟ ਤੇ sarkariposta.com ਦੇ, ਤਾਂ ਇੱਥੇ ਜਾਓਗੇ, ਦੇਖੋ ਲਿਖਿਆ ਨਾ ਜੁਆਇਨ WhatsApp channel, ਇਸ ਤੇ ਕਲਿੱਕ ਕਰਨ ਨਾਲ ਤੁਸੀਂ WhatsApp channel 'ਚ ਜੁੜ ਸਕਦੇ ਹੋ। ਇਸ ਦਾ ਫਾਇਦਾ ਇਹ ਹੋਊਗਾ, ਜੋ ਵੀ ਪੋਸਟਾਂ ਹੁਣ ਚੱਲ ਰਹੀਆਂ ਨੇ, ਠੀਕ ਹੈ ਜੀ, ਜਾਂ ਕੋਈ ਇੰਟਰਵਿਊ ਜਾਂ ਐਗਜ਼ਾਮ ਡੇਟ ਕੁਛ ਵੀ ਆ ਰਿਹਾ ਹੈਗਾ, ਤੁਹਾਨੂੰ ਉਸ ਜਾਣਕਾਰੀ ਮਿਲ ਜੂ। ਨਾਲ ਹੀ ਜੋ ਪੁਰਾਣੀਆਂ ਵੈਕੈਂਸੀਆਂ ਸੀ, ਉਹਨਾਂ ਦੀ ਵੀ ਤੁਹਾਨੂੰ ਡਿਟੇਲ 'ਚ ਜਾਣਕਾਰੀ ਮਿਲ ਜਾਣੀ ਆ, ਠੀਕ ਹੈ ਜੀ। ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ। ਤਾਂ ਜਿਨ੍ਹਾਂ ਨੇ ਵੀ ਇਹ ਦੇਖੋ ਪੋਸਟ ਭਰੀ ਸੀ, ਠੀਕ ਹੈ ਜੀ, ਦੱਸ ਦਿੰਦੇ 8 ਪੋਸਟਾਂ ਸਨ। ਬਹੁਤ ਵਧੀਆ ਪੋਸਟਾਂ ਨੇ ਦੋਸਤੋ, ਕੈਟਾਗਰੀ ਵਾਈਜ਼ ਤੁਸੀਂ ਚੈੱਕ ਕਰ ਸਕਦੇ ਹੋ, ਤਨਖਾਹ ਵੀ ਵਧੀਆ ਹੈਗੀ, ਠੀਕ ਹੈ ਜੀ। ਤੇ ਕੋਈ 8ਵੀਂ ਪਾਸ ਮੰਗੀ ਆ, ਯਾਨੀ ਕਿ ਮਿਨੀਮਮ 8ਵੀਂ ਪਾਸ ਵਾਲਾ ਬੰਦਾ ਵੀ ਇਹਨੂੰ ਭਰ ਸਕਦਾ ਹੈਗਾ, ਠੀਕ ਹੈ ਜੀ। ਇੰਟਰਵਿਊ ਤੁਹਾਨੂੰ ਦੱਸ ਦਿੱਤਾ ਹੈਗਾ ਤੇ ਉਸ ਤੋਂ ਬਾਅਦ ਤੁਸੀਂ ਕੋਈ ਵੀ ਇਹਦੇ ਲਈ ਤੁਹਾਨੂੰ ਯਾਨੀ ਕਿ ਅਲੱਗ ਤੋਂ ਕੋਈ ਟੀਏ ਵਗੈਰਾ ਨਹੀਂ ਮਿਲਣਾ, ਠੀਕ ਹੈ ਜੀ। ਤੇ ਜੋ ਵੀ ਇੰਟਰਸਟਡ ਨੇ ਜੀ ਇਸ ਪੋਸਟ ਲਈ, ਤਾਂ ਇੰਟਰਵਿਊ ਤੇ ਜ਼ਰੂਰ ਜਾਓ ਜੀ, ਠੀਕ ਹੈ ਜੀ। ਜੇਕਰ ਇਸ ਦੀ ਅਲੱਗ ਤੋਂ ਕੋਈ ਲਿਸਟ ਆਈ ਤਾਂ ਤੁਹਾਡੇ ਨਾਲ ਡਿਸਕਸ ਕਰਾਂਗੇ। ਤਾਂ ਕਿੰਨਾ ਕਿੰਨਾ ਕੈਂਡੀਡੇਟ ਨੇ ਇਹ ਪੋਸਟ ਫਿਲ ਕੀਤੀ ਸੀ, ਨੀਚੇ ਕਮੈਂਟ ਕਰੋ। ਤਾਂ ਕਿੱਥੋਂ ਤੁਸੀਂ ਬਿਲੋਂਗ ਕਰਦੇ ਹੋ ਤੇ ਨਾਲ ਮੈਂਸ਼ਨ ਕਰੋ ਜੀ, ਤਾਂ ਕਿ ਆਪਾਂ ਨੂੰ ਪਤਾ ਚੱਲੇ ਆਪਣੇ ਨਾਲ ਜਿਹੜੇ ਸਟੂਡੈਂਟ ਨੇ, ਠੀਕ ਹੈ ਜੀ, ਕਿੱਥੇ ਕਿੱਥੋਂ ਕਿੱਥੋਂ ਇਹ ਵੀਡੀਓ ਦੇਖ ਰਹੇ ਨੇ, ਕਿੰਨਾਂ ਨੇ ਪੋਸਟਾਂ ਇਹ ਭਰੀਆਂ ਸਨ, ਠੀਕ ਹੈ ਜੀ। ਤਾਂ ਉਮੀਦ ਕਰਦਾ, ਠੀਕ ਹੈ ਜੀ, ਮੇਰੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਊਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰੋ। ਤਾਂ ਇਦਾਂ ਦੀ ਵੀਡੀਓ ਦੇਖਣ ਲਈ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਠੀਕ ਹੈ ਜੀ। ਤੇ ਆਪਾਂ ਉਸ ਲਈ ਨਾਲ ਹੀ ਬੈਲ ਬਟਨ ਨੂੰ ਪ੍ਰੈਸ ਕਰ ਲਓ, ਤਾਂ ਕਿ ਤੁਹਾਨੂੰ ਜਦੋਂ ਕਿ ਮੈਂ ਨੈਕਸਟ ਟਾਈਮ ਤੇ ਵੀਡੀਓ ਪਾਉਂਗਾ, ਉਹਦਾ ਨੋਟੀਫਿਕੇਸ਼ਨ ਤੁਹਾਨੂੰ ਤੁਹਾਡੇ ਮੋਬਾਈਲ ਦੇ ਸਕਰੀਨ ਤੇ ਉੱਪਰ ਮਿਲ ਜੂਗਾ, ਠੀਕ ਹੈ ਜੀ। ਧੰਨਵਾਦ।